ਯੋਹੰਨਾ ਦੀ ਅੰਜੀਲ 5ਵਾਂ ਅਧਿਆਇ ਦੀ 25 ਆਇਤ, ਬੜੇ ਧਿਆਨ ਦੇ ਨਾਲ।
ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ।
ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ।
ਕਿ ਉਹ ਸਮਾਂ ਆਉਂਦਾ ਹੈ, ਸਗੋਂ ਹੁਣੇ ਹੈ, ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ ਅਤੇ ਸੁਣ ਕੇ ਜੀਉਣਗੇ।
ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ ਕਿ ਉਹ ਸਮਾਂ ਆਉਂਦਾ ਆ, ਸਗੋਂ ਹੁਣੇ ਹੈ। ਕੀ ਹੋਵੇਗਾ?
ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ ਅਤੇ ਸੁਣ ਕੇ ਜੀਉਣਗੇ।
ਕੀ ਜਿਉਂਦੇ ਨਹੀਂ ਸੁਣ ਸਕਦੇ? ਜਿਉਂਦੇ ਸੁਣ ਸਕਦੇ ਆ, ਕਿਉਂਕਿ ਮੈਂ ਅੱਗੇ ਜਾ ਕੇ ਤੁਹਾਨੂੰ ਦੱਸਣਾ ਆ ਕਿ ਇਹ ਜੋ ਆਵਾਜ਼ ਸੁਣਨ ਦਾ ਪ੍ਰੋਸੈਸ ਹੈ, ਇਹ ਡਬਲ ਹੈ। ਰੈਪਚਰ ਦਾ ਪ੍ਰੋਸੈਸ ਡਬਲ ਹੈ। ਹੁਣ ਕਹਿੰਦਾ ਹੈ, ਉਹ ਸਮਾਂ ਆਉਂਦਾ ਹੈ, ਸਗੋਂ ਹੁਣ ਹੈ, ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ ਅਤੇ ਸੁਣ ਕੇ ਫੇਰ ਮਰਨਗੇ। ਸੁਣ ਕੇ ਫੇਰ ਮਰ ਜਾਣਗੇ? ਨਹੀਂ, ਸੁਣ ਕੇ। ਔਰ ਇੱਥੇ ਦੁਬਾਰਾ ਮੌਤ ਨਹੀਂ ਹੈ। ਜਦ ਖੁਦਾ ਦੇ ਪੁੱਤਰ ਦੀ ਆਵਾਜ਼ ਤੁਸੀਂ ਉਸ ਯੋਜਨਾ ਦੇ ਤਹਿਤ ਸੁਣੋਗੇ ਤਾਂ ਤੁਸੀਂ ਦੁਬਾਰਾ ਨਹੀਂ ਮਰੋਗੇ। ਕਹਿੰਦਾ ਸਗੋਂ ਹੁਣੇ ਹੀ ਹੈ। ਅੱਗੇ।
ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ ਅਤੇ ਸੁਣ ਕੇ ਜੀਉਣਗੇ। ਕਿਉਂਕਿ ਜਿਵੇਂ ਪਿਤਾ ਆਪ ਵਿੱਚ ਜੀਵਨ ਰੱਖਦਾ ਹੈ,
ਜਿਵੇਂ ਪਿਤਾ ਆਪ ਵਿੱਚ ਜੀਵਨ ਰੱਖਦਾ ਹੈ,
ਤਿਵੇਂ ਉਹਨੇ ਪੁੱਤਰ ਨੂੰ ਵੀ ਬਖਸ਼ਿਆ।
ਤਿਵੇਂ ਉਹਨੇ ਪੁੱਤਰ ਨੂੰ ਵੀ ਬਖਸ਼ ਦਿੱਤਾ ਹੈ।
ਜੋ ਆਪ ਵਿੱਚ ਜੀਵਨ ਰੱਖੇ।
ਕਿ ਉਹ ਆਪਣੇ ਵਿੱਚ ਜੀਵਨ ਰੱਖੇ।
ਔਰ ਉਸ ਨਿਆਂ ਕਰਨ ਦਾ ਅਖਤਿਆਰ ਦਿੱਤਾ।
ਔਰ ਉਹਨੂੰ ਨਿਆਂ ਕਰਨ ਦਾ ਇਖਤਿਆਰ ਦਿੱਤਾ।
ਇਸ ਲਈ ਜੋ ਮਨੁੱਖ ਦਾ ਪੁੱਤਰ ਹੈ।
ਕਿ ਉਹ ਮਨੁੱਖ ਦਾ ਪੁੱਤਰ ਹੈ।
ਇਹਨੂੰ ਅਚਰਜ ਨਾ ਜਾਣੋ।
ਇਹਨੂੰ ਅਚਰਜ ਨਾ ਜਾਣੋ।
ਕਿਉਂਕਿ ਉਹ ਘੜੀ ਆਉਂਦੀ ਹੈ।
ਬਾਰ-ਬਾਰ ਯਿਸੂ ਮਸੀਹ ਇਹੀ ਗੱਲ ਕਹਿ ਰਹੇ, ਇਹਨੂੰ ਅਚਰਜ ਨਾ ਜਾਣੋ ਕਿ ਉਹ ਘੜੀ ਆਉਂਦੀ ਹੈ।
ਜਿਹਦੇ ਵਿੱਚ ਉਹ ਸਭ ਜਿਹੜੇ ਕਬਰਾਂ ਵਿੱਚ ਹਨ।
ਇਹ ਉਹ ਘੜੀ ਆਉਂਦੀ ਹੈ ਕਿ ਜਿਹਦੇ ਵਿੱਚ ਉਹ ਸਭ ਜਿਹੜੇ ਕਬਰਾਂ ਵਿੱਚ ਹਨ,
ਉਹਦੀ ਆਵਾਜ਼ ਸੁਣਨਗੇ ਅਤੇ ਨਿਕਲ ਆਉਣਗੇ।
ਉਹਦੀ ਆਵਾਜ਼ ਸੁਣਨਗੇ ਅਤੇ ਇਹੀ ਸੀ ਮੂਲ ਯੋਜਨਾ ਕਿ ਜਦ ਤੁਸੀਂ ਤੇ ਮੈਂ ਪੈਦਾ ਹੋਣਾ ਸੀ, ਆਵਾਜ਼ ਸੁਣ ਕੇ ਜ਼ਮੀਨ ਦੀ ਮਿੱਟੀ ਚੋਂ ਨਿਕਲਣਾ ਸੀ। ਆਵਾਜ਼ ਸੁਣ ਕੇ ਅਸੀਂ ਪੈਦਾ ਹੋਣਾ ਸੀ, ਪਰ ਅਸੀਂ ਹੋਏ ਨਹੀਂ, ਕਿਉਂਕਿ ਆਦਮ ਅਤੇ ਹਵਾ ਨੇ ਉਸ ਓਰੀਜਨਲ ਪਲਾਨ ਨੂੰ ਖਰਾਬ ਕਰ ਦਿੱਤਾ ਸੀ। ਪਰ ਹੁਣ ਦੂਸਰਾ ਆਦਮ, ਅਰਥਾਤ ਪ੍ਰਭੂ ਯੀਸ਼ੂ ਮਸੀਹ, ਉਹ ਉਸ ਮੂਲ ਯੋਜਨਾ ਨੂੰ ਪੂਰਾ ਕਰਨ ਜਾ ਰਿਹਾ ਹੈ। ਆਮੀਨ। ਕਹੋਗੇ, ਸਾਡੇ ਨਾਲ ਵੀ ਪੂਰੀ ਹੋਵੇਗੀ ਮੂਲ ਯੋਜਨਾ? ਯੈਸ।
ਤੁਸੀਂ ਕਹੋ ਕਿ ਅਸੀਂ ਤੇ ਮਰੇ ਨਹੀਂ, ਅਸੀਂ ਤਾਂ ਮਿੱਟੀ ਦੀ ਧੂੜ ਵਿੱਚ ਗਏ ਨਹੀਂ, ਫਿਰ ਸਾਡੇ ਨਾਲ ਕਿਵੇਂ ਵਚਨ ਪੂਰਾ ਹੋਵੇਗਾ? ਪ੍ਰਕਾਸ਼ ਦੀ ਪੋਥੀ 10 ਦੀ ਪਹਿਲੀ ਆਇਤ ਪੜ੍ਹੋ ਜ਼ਰਾ। ਪ੍ਰਕਾਸ਼ ਦੀ ਪੋਥੀ 10 ਦੀ ਪਹਿਲੀ ਆਇਤ, ਇਸ ਨੂੰ ਧਿਆਨ ਦੇ ਨਾਲ ਪੜ੍ਹੋ।
ਮੈਂ ਇੱਕ ਹੋਰ ਬਲੀ ਦੂਤ ਨੂੰ ਬੱਦਲ ਪਹਿਨੀ ਆਕਾਸ਼ ਤੋਂ ਉਤਰਦੇ ਵੇਖਿਆ।
ਮੈਂ ਇੱਕ ਹੋਰ ਬਲੀ ਦੂਤ ਨੂੰ ਬੱਦਲ ਪਹਿਨੀ ਆਕਾਸ਼ ਤੋਂ ਉਤਰਦੇ ਵੇਖਿਆ।
ਅਤੇ ਉਸ ਦੇ ਸਿਰ ਉੱਤੇ ਮੇਘ ਧਨੁਸ਼ ਸੀ।
ਉਹਦੇ ਸਿਰ ਉੱਤੇ ਮੇਘ ਧਨੁਖ ਹੈ।
ਅਤੇ ਉਸ ਦਾ ਮੂੰਹ ਸੂਰਜ ਵਰਗਾ।
ਔਰ ਤੁਹਾਨੂੰ ਸਭ ਨੂੰ ਪਤਾ ਹੈ ਕੌਣ ਹੈ। ਅੱਗੇ।
ਉਹਦੇ ਪੈਰ ਅਗਨ ਦਿਆਂ ਥੰਮਾਂ ਵਰਗੇ ਸਨ।
ਹਾਂਜੀ।
ਅਤੇ ਆਪਣੇ ਹੱਥ ਵਿੱਚ ਇੱਕ ਖੁੱਲ੍ਹੀ ਹੋਈ ਛੋਟੀ ਜਿਹੀ ਪੋਥੀ ਉਸ ਨੇ ਫੜੀ ਹੋਈ ਸੀ।
ਔਰ ਉਹਨੇ ਆਪਣੇ ਹੱਥ ਵਿੱਚ ਇੱਕ ਖੁੱਲ੍ਹੀ ਛੋਟੀ ਜਿਹੀ ਪੋਥੀ ਫੜੀ ਹੋਈ ਹੈ।
ਉਸ ਨੇ ਆਪਣੇ ਸੱਜੇ ਪੈਰ ਨੂੰ ਸਮੁੰਦਰ ਉੱਤੇ।
ਤੇ ਪੋਥੀ ਫੜ ਕੇ ਉਹ ਸਿੱਧਾ ਕਿਸੇ ਚਰਚ ਵਿੱਚ ਉਤਰਿਆ। ਕਿੱਥੇ ਉਤਰਿਆ? ਇੱਕ ਪੈਰ ਉਹਨੇ ਸਮੁੰਦਰ ਉੱਤੇ ਰੱਖਿਆ।
ਅਤੇ ਖੱਬੇ ਨੂੰ ਧਰਤੀ ਉੱਤੇ ਟਿਕਾਇਆ।
ਤੇ ਖੱਬੇ ਨੂੰ ਧਰਤੀ ਉੱਤੇ ਟਿਕਾਇਆ।
ਤਾਂ ਉਸ ਨੇ ਵੱਡੀ ਆਵਾਜ਼ ਨਾਲ ਇਉਂ ਪੁਕਾਰਿਆ।
ਚੁੱਪਚਾਪ ਆ ਕੇ ਖੜ੍ਹਾ ਹੋ ਗਿਆ। ਕੀ ਹੋਇਆ? ਵੱਡੀ ਆਵਾਜ਼ ਨਾਲ ਪੁਕਾਰਿਆ। ਤੇ ਉੱਥੇ ਯੋਹੰਨਾ 5 ਵਿੱਚ ਕੀ ਹੈ? ਉਹ ਸਮਾਂ ਆਉਂਦਾ ਆ, ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼। ਔਰ ਇਹ ਪ੍ਰਕਾਸ਼ ਦੀ ਪੋਥੀ 10 ਵਿੱਚ ਕੌਣ ਹੈ? ਖੁਦਾ ਦਾ ਪੁੱਤਰ ਯੀਸ਼ੂ ਮਸੀਹ, ਜੋ ਖੁੱਲ੍ਹੀ ਹੋਈ ਕਿਤਾਬ ਲੈ ਕੇ ਆ ਰਿਹਾ। ਇੱਕ ਪੈਰ ਪਾਣੀ ਉੱਤੇ, ਇੱਕ ਪੈਰ ਧਰਤੀ ਉੱਤੇ। ਧਰਤੀ ਉੱਤੇ ਪੈਰ ਦਾ ਮਤਲਬ ਮਰੇ ਹੋਏ ਸੰਤਾਂ ਦੇ ਲਈ, ਪਾਣੀ ਉੱਤੇ ਪੈਰ ਦਾ ਮਤਲਬ ਜਿਉਂਦੇ ਸੰਤਾਂ ਦੇ ਲਈ ਹੈ। ਔਰ ਇੱਥੋਂ ਹੁੰਦਾ ਰੈਪਚਰ ਦਾ ਕ੍ਰਮ ਸ਼ੁਰੂ। ਇੱਕ ਪੈਰ ਉਹ ਧਰਤੀ ਤੇ ਰੱਖਦਾ ਹੈ ਉਹਨਾਂ ਲਈ ਜਿਹੜੇ ਕਬਰਾਂ ਵਿੱਚ ਹਨ, ਤੇ ਇੱਕ ਪੈਰ ਉਹਨਾਂ ਲਈ ਰੱਖਦਾ ਹੈ ਜਿਹੜੇ ਕੌਮਾਂ, ਭਾਖਿਆਂ, ਮਹਾਨ ਲੋਕ ਜਿਉਂਦੇ, ਉਹਨਾਂ ਲਈ। ਅਤੇ ਉੱਚੀ ਆਵਾਜ਼ ਦੇ ਨਾਲ ਉਹ ਬੋਲਣਾ ਸ਼ੁਰੂ ਕਰਦਾ ਹੈ। ਆਮੀਨ। ਤੇ ਲਿਖਿਆ ਹੋਇਆ ਆ ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ। ਕੁਝ ਲੋਕ ਸੋਚਦੇ ਆ ਕਿ ਸ਼ਾਇਦ ਇੱਕ ਖਾਸ ਇਵੈਂਟ ਹੈ ਜਿਹਦੇ ਵਿੱਚ ਆਵਾਜ਼ ਆਉਣੀ ਹੈ ਤੇ ਮੁਰਦਿਆਂ ਨੇ ਉੱਠਣਾ ਸ਼ੁਰੂ ਕਰਨਾ ਆ। ਐਕਚੁਅਲੀ ਇਹ ਇੱਕ ਪ੍ਰੋਸੈਸ ਆ ਜੋ ਚੱਲ ਰਿਹਾ ਆ। ਇਹ ਪ੍ਰੋਸੈਸ ਚੱਲ ਰਿਹਾ ਆ। ਹੁਣ ਆਹ ਗੱਲ ਸਮਝ ਆ ਗਈ ਤੁਹਾਨੂੰ ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ ਅਤੇ ਸੁਣ ਕੇ ਜੀਣਗੇ। ਆਓ ਥੋੜ੍ਹਾ ਜਿਹਾ ਇਸ ਹਵਾਲੇ ਨੂੰ ਹੋਰ ਦਰੁਸਤ ਕਰੀਏ। ਮੇਰੇ ਨਾਲ ਪੜ੍ਹੋ ਥੱਸਲੁਨੀਕੀਆ ਦੀ ਪੱਤਰੀ, ਚੌਥਾ ਅਧਿਆਇ। ਪਹਿਲਾ ਥੱਸਲੁਨੀਕੀਆ ਚੌਥਾ ਅਧਿਆਇ ਔਰ 15ਵੀਂ ਆਇਤ ਤੋਂ ਸ਼ੁਰੂ ਕਰਦੇ ਹਾਂ।
ਅਸੀਂ ਪ੍ਰਭੂ ਦੇ ਵਚਨ ਅਨੁਸਾਰ ਤੁਹਾਨੂੰ ਇਹ ਆਖਦੇ ਹਾਂ ਭਈ ਅਸੀਂ ਜਿਹੜੇ ਜਿਉਂਦੇ ਅਤੇ ਪ੍ਰਭੂ ਦੇ ਆਉਣ ਤਿੱਕਰ ਬਾਕੀ ਰਹਿੰਦੇ ਹਾਂ, ਸੋ ਉਹਨਾਂ ਤੋਂ ਜਿਹੜੇ ਸੌ ਗਏ ਹਨ, ਕਦੇ ਅਗੇਤਰੇ ਨਾ ਹੋਵਾਂਗੇ।
ਇੱਥੇ ਜਿਉਂਦੇ ਸੰਤਾਂ ਦੀ ਪੌਲਸ ਗੱਲ ਕਰ ਰਿਹਾ ਤੇ ਮਰੇ ਹੋਏ ਸੰਤਾਂ ਦੀ। ਕਹਿੰਦਾ ਜਿਹੜੇ ਸੌਂ ਗਏ ਆ, ਅਸੀਂ ਜਿਹੜੇ ਜਿਉਂਦੇ ਆ, ਉਹਨਾਂ ਨਾਲੋਂ ਅਗੇਤਰੇ ਨਹੀਂ ਹੋਵਾਂਗੇ, ਮਤਲਬ ਪਹਿਲੇ ਨਹੀਂ ਹੋਵਾਂਗੇ ਅਸੀਂ। ਜਦ ਰੈਪਚਰ ਹੁੰਦਾ ਆ ਤੇ ਅਸੀਂ ਮਰਿਆਂ ਹੋਇਆਂ ਨਾਲੋਂ ਅਗੇਤਰੇ ਨਹੀਂ ਹੋਵਾਂਗੇ। ਇਹਦਾ ਮਤਲਬ ਪੌਲਸ ਕਹਿ ਰਿਹਾ ਪਹਿਲਾਂ ਮੁਰਦਿਆਂ ਦਾ ਜੀ ਉੱਠਣਾ ਹੋਵੇਗਾ। ਪਹਿਲਾਂ ਕੀ ਹੋਵੇਗਾ? ਮੁਰਦਿਆਂ ਦਾ ਜੀ ਉੱਠਣਾ। ਤੇ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ, ਫਿਰ ਅਸੀਂ ਇਕੱਠੇ ਰੈਪਚਰ ਦੇ ਵਿੱਚ ਜਾਵਾਂਗੇ। ਪਰ ਉਹਦਾ ਪ੍ਰੋਸੈਸ ਕੀ ਹੈ, ਆਓ ਦੇਖੀਏ। ਹਾਂਜੀ।
ਕਦੇ ਅਗੇਤਰੇ ਨਾ ਹੋਵਾਂਗੇ। ਇਸ ਲਈ ਜੋ ਪ੍ਰਭੂ ਆਪ ਲਲਕਾਰੇ ਨਾਲ,
ਪ੍ਰਭੂ ਆਪ ਲਲਕਾਰ ਨਾਲ,
ਮਹਾਦੂਤ ਦੀ ਆਵਾਜ਼ ਨਾਲ,
ਮਹਾਦੂਤ ਦੀ ਆਵਾਜ਼ ਨਾਲ
ਅਤੇ ਖੁਦਾ ਦੀ ਤੁਰ੍ਹੀ ਨਾਲ ਸਵਰਗ ਤੋਂ ਉਤਰੇਗਾ।
ਹਾਂਜੀ।
ਜਿਹੜੇ ਮਸੀਹ ਵਿੱਚ ਹੋ ਕੇ ਮੋਏ ਹਨ, ਉਹ ਪਹਿਲਾਂ ਜੀ ਉੱਠਣਗੇ। ਤਦ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ, ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭੂ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ।
ਹਾਂ।
ਅਤੇ ਇਸੇ ਤਰ੍ਹਾਂ ਅਸੀਂ ਸਦਾ ਪ੍ਰਭੂ ਦੇ ਸੰਗ ਰਹਾਂਗੇ। ਸੋ ਤੁਸੀਂ ਇਹਨਾਂ ਗੱਲਾਂ ਨਾਲ ਇੱਕ ਦੂਜੇ ਨੂੰ ਤਸੱਲੀ ਦਿਓ।
ਕਰ ਲਓ, ਕਰ ਲਓ, ਆਮੀਨ। ਹਾਂ, ਹੁਣ ਇਹ ਜੋ ਪ੍ਰਕਾਸ਼ ਦੀ ਪੋਥੀ 10 ਅਧਿਆਇ ਅਸੀਂ ਪੜ੍ਹਿਆ ਹੈ ਕਿ ਇੱਕ ਬਲੀ ਦੂਤ ਨੂੰ ਮੈਂ ਉਤਰਦਿਆਂ ਦੇਖਿਆ, ਹੱਥ ਵਿੱਚ ਖੁੱਲ੍ਹੀ ਹੋਈ ਪੋਥੀ ਹੈ, ਇੱਕ ਪੈਰ ਉਹ ਸਮੁੰਦਰ ਤੇ ਰੱਖਦਾ ਤੇ ਦੂਸਰਾ ਧਰਤੀ ਤੇ ਰੱਖਦਾ ਹੈ। ਔਰ ਇੱਥੇ ਪੌਲਸ ਕਹਿੰਦਾ ਆ ਕਿ ਜੀ ਉੱਠਣਾ ਕਿਵੇਂ ਹੋਵੇਗਾ, ਰੈਪਚਰ ਕਿਵੇਂ ਹੋਵੇਗਾ। ਉਹਨੇ ਤਿੰਨ ਚੀਜ਼ਾਂ ਬੋਲੀਆਂ, ਲਲਕਾਰ, ਆਵਾਜ਼ ਅਤੇ ਤੁਰ੍ਹੀ। ਬੋਲੋ ਮੇਰੇ ਨਾਲ, ਫੇਰ ਬੋਲੋ। ਉੱਥੇ ਕੀ ਲਿਖਿਆ? ਨਹੀਂ ਨਹੀਂ, ਮੈਂ ਤਾਂ ਲਲਕਾਰ ਆਵਾਜ਼ ਦੀ ਗੱਲ ਕਰ ਰਿਹਾ, ਤੁਸੀਂ ਲਾਸਟ ਪੜ੍ਹਨ ਲੱਗ ਗਏ ਹੋ। ਤਿੰਨ ਚੀਜ਼ਾਂ ਦਿਖਾਓ। For the Lord himself shall descend from heaven with a shout, voice and the trump. ਉਹ ਟਰੰਪ ਨਹੀਂ ਜਿਹੜਾ ਅਮਰੀਕਾ 'ਚ ਹੈ। ਕਰੋ ਹਾਈਲਾਈਟ ਇਹਨੂੰ ਕਰੋ। Shout, voice and trump of God. ਪੜ੍ਹ ਲਓ ਇੱਕ ਵਾਰੀ ਫੇਰ।
ਪੱਕਾ ਹੋਣਾ ਚਾਹੀਦਾ ਤੁਹਾਡੇ ਮਨ 'ਚ। ਡਰ ਕਿਉਂ ਰਹੇ ਹੋ? ਕਿਹਦੇ ਤੋਂ ਡਰ ਲੱਗ ਰਿਹਾ ਹੈ? ਕਿਸੇ ਤੋਂ ਵੀ ਨਹੀਂ? ਬੋਲੋ ਫਿਰ। Shout, voice and trump. ਲਲਕਾਰ, ਆਵਾਜ਼ ਅਤੇ ਤੁਰ੍ਹੀ। ਬੋਲੋ। ਇਹ ਤਿੰਨ ਚੀਜ਼ਾਂ ਹਨ ਜਿਹੜੀਆਂ ਖੁਦਾ ਦੇ ਉਸ ਓਰੀਜਨਲ ਪਲਾਨ ਨੂੰ ਪੂਰਾ ਕਰਦੀਆਂ ਹੈ। ਇਹਨਾਂ ਤੋਂ ਬਿਨਾਂ ਅਤੇ ਇਹਨਾਂ ਦੀ ਸਮਝ ਪਾਏ ਬਿਨਾਂ ਤੁਸੀਂ ਕਦੇ ਵੀ ਉਸ ਓਰੀਜਨਲ ਪਲਾਨ ਨੂੰ ਪੂਰਾ ਨਹੀਂ ਕਰ ਸਕਦੇ। ਤੁਹਾਡੇ ਵਿੱਚ ਉਹ ਹੋ ਨਹੀਂ ਸਕਦਾ। ਲਲਕਾਰ। ਜਰਾ ਨਬੀ ਦੇ ਸੰਦੇਸ਼ ਵਿੱਚੋਂ ਇਹਨਾਂ ਤਿੰਨ ਚੀਜ਼ਾਂ ਨੂੰ ਸਮਝਦੇ ਹਾਂ, ਫਿਰ ਪਤਾ ਲੱਗੇਗਾ ਕਿ ਇਹ ਕੀ ਬਿਆਨ ਕਰਦੀਆਂ। ਦੇਖੋ ਹੁਣ ਇਹਨਾਂ ਤਿੰਨ ਚੀਜ਼ਾਂ ਨੂੰ। 52. Now the first thing is sounding. The first thing is trumpet. No. The first thing is shout, then voice, and then trumpet.
ਉਹ ਪਹਿਲੀ ਚੀਜ਼ ਹੈ ਲਲਕਾਰ, ਫਿਰ ਆਵਾਜ਼ ਅਤੇ ਫਿਰ ਤੁਰ੍ਹੀ।
Shout, voice and trumpet. ਇਹ ਤਿੰਨ ਚੀਜ਼ਾਂ ਇਕੱਠੀਆਂ ਪੌਲਸ ਕਹਿੰਦਾ ਹੈ। What is the meaning of shout?
ਹੁਣ ਉਸ ਲਲਕਾਰ ਦਾ ਮਤਲਬ ਕੀ ਹੈ?
Brother Branham said, it's the message.
ਭਾਈ ਬ੍ਰਾਨਮ ਨੇ ਆਖਿਆ, ਇਹ ਉਹ ਸੰਦੇਸ਼ ਹੈ।
Shout, a messenger getting the people ready.
ਲਲਕਾਰ ਇੱਕ ਸੰਦੇਸ਼ਵਾਹਕ ਹੈ ਜੋ ਲੋਕਾਂ ਨੂੰ ਤਿਆਰ ਕਰਦਾ ਹੈ।
ਲਲਕਾਰ ਦਾ ਮਤਲਬ ਕੀ ਹੁੰਦਾ ਆ? ਇਹਦਾ ਮਤਲਬ ਲਲਕਾਰ ਕੌਣ ਹੈ? ਵਿਲੀਅਮ ਬ੍ਰਾਨਹਮ, ਸੱਤਵਾਂ ਦੂਤ, ਜਿਹਦੇ ਸੰਦੇਸ਼ ਨਾਲ ਲੋਕ ਤਿਆਰ ਹੁੰਦੇ ਆ, ਜਿਹਦੇ ਸੰਦੇਸ਼ ਨਾਲ ਪਹਿਲੇ ਨੰਬਰ ਤੇ ਲੋਕ ਇਕੱਠੇ ਹੋ ਜਾਂਦੇ ਆ ਵਚਨ ਦੇ ਦੁਆਲੇ। ਇਹ ਕੀ ਆ? ਲਲਕਾਰ। ਲਲਕਾਰ ਲੋਕਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਨ ਆਈ ਹੈ। ਕਿੰਨੇ ਲੋਕ ਸਮਝ ਪਾਏ ਹੋ? ਲਲਕਾਰ ਦਾ ਕੰਮ ਕੀ ਹੈ? ਲੋਕਾਂ ਨੂੰ ਇੱਕ ਜਗ੍ਹਾ ਵਚਨ ਦੇ ਦੁਆਲੇ ਇਕੱਠੇ ਕਰਨਾ ਹੈ। ਇਸੇ ਕਰਕੇ ਉਹਨੇ ਕਿਹਾ ਸੀ, ਜਿੱਥੇ ਦੇਹ ਹੋਵੇਗੀ, ਉੱਥੇ ਉਕਾਬ ਇਕੱਠੇ ਹੋਣਗੇ। ਅਤੇ ਉਕਾਬ ਪਹਿਲਾਂ ਕਿੱਥੇ ਬੈਠੇ ਹੋਏ ਸੀ? ਬੋਲੋ, ਚੂਚਿਆਂ ਦੇ ਖੁੱਡੇ ਵਿੱਚ। ਕਿੱਥੇ ਬੈਠੇ ਹੋਏ ਸੀ ਤੁਸੀਂ? ਚੂਚਿਆਂ ਦਾ ਖੁੱਡਾ ਕੀ ਆ? ਸੰਸਥਾਵਾਂ, ਮਿਸ਼ਨਾਂ, ਜਥੇਬੰਦੀਆਂ, ਇਹ ਸਾਰੇ ਦੇ ਸਾਰੇ ਕੀ ਸੀ? ਚੂਚਿਆਂ ਦੇ ਖੁੱਡੇ। ਪਰ ਇੱਕ ਲਲਕਾਰ ਆਈ, ਉਕਾਬ ਆਇਆ, ਉਹਨੇ ਖੁੱਡੇ ਦੇ ਬਨੇਰੇ ਤੇ ਆ ਕੇ ਆਖਿਆ, ਐ ਮੇਰੀ ਪਰਜਾ, ਇਸ ਖੁੱਡੇ ਵਿੱਚੋਂ ਇਹਨਾਂ ਚੂਜ਼ਿਆਂ ਵਿੱਚੋਂ, ਔਰ ਤੁਸੀਂ ਸਭੇ ਇਹਨਾਂ ਖੁੱਡਿਆਂ ਵਿੱਚੋਂ, ਧਰਮਾਂ ਵਿੱਚੋਂ, ਜਥੇਬੰਦੀਆਂ ਵਿੱਚੋਂ ਬਾਹਰ ਆ ਗਏ, ਕਿਉਂਕਿ ਲਲਕਾਰ ਦਾ ਕੰਮ ਆ ਪਹਿਲੇ ਨੰਬਰ ਤੇ ਲੋਕਾਂ ਨੂੰ ਵਚਨ ਦੇ ਅਧੀਨ ਇਕੱਠਾ ਕਰਨਾ। ਲਲਕਾਰ ਕੀ ਕਰਦੀ ਆ? Praise the Lord. God bless you. The second is the voice of, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਕੀ ਹੈ?
ਦੂਸਰਾ ਹੈ ਜੀ ਉੱਠਣ ਦੀ ਆਵਾਜ਼।
ਆਵਾਜ਼ ਜਿਉਂਦਾ ਕਰਦੀ ਹੈ, ਕਿਉਂਕਿ ਲਾਜ਼ਰ ਨੂੰ ਆਵਾਜ਼ ਨੇ ਜਿਉਂਦਾ ਕੀਤਾ ਸੀ। ਆਮੀਨ। ਹੁਣ ਸ਼ਾਊਟ ਚਲੀ ਗਈ, ਬ੍ਰਦਰ ਬ੍ਰਾਨਮ ਚਲਾ ਗਿਆ 1965 ਵਿੱਚ। ਕੀ ਬ੍ਰਦਰ ਬ੍ਰਾਨਮ ਤੋਂ ਬਾਅਦ ਸ਼ਾਊਟ ਖਤਮ ਹੋ ਗਈ? ਨਹੀਂ। ਇਹ ਸ਼ਾਊਟ ਸੰਦੇਸ਼ ਜਦ ਇੱਕ ਵਿਸ਼ਵਾਸੀ ਕੋਲ ਪਹੁੰਚਦਾ ਹੈ ਜਿਸ ਦੇ ਅੰਦਰ ਖੁਦਾਈ ਗੁਣ ਆ, ਕਿਉਂਕਿ ਖੁਦਾ ਕਦੇ ਵੀ ਜਿਸਮ ਨਾਲ ਨਹੀਂ ਗੱਲ ਕਰਦਾ, ਖੁਦਾ ਆਪਣੇ ਗੁਣ ਨਾਲ ਗੱਲ ਕਰਦਾ ਹੈ। ਜਿਸ ਨੂੰ ਇਹ ਸੰਦੇਸ਼ ਸਮਝ ਆਇਆ, ਕਿਉਂ ਸਮਝ ਆਇਆ? ਕਿਉਂਕਿ ਉਸ ਦੇ ਅੰਦਰ ਖੁਦਾ ਦਾ ਸੁਣਨ ਵਾਲਾ ਗੁਣ ਆ। ਤੁਸੀਂ ਕਦੇ ਵੀ ਸਰੀਰ ਦੇ ਨਾਲ ਇਸ ਗੱਲ ਨੂੰ ਸਮਝ ਨਹੀਂ ਸਕਦੇ। ਇਹਨੂੰ ਉਹ ਸਮਝ ਸਕਦਾ ਜਿਹਦੇ ਅੰਦਰ ਸੁਣਨ ਵਾਲਾ, ਜਿਹਦੇ ਕੰਨ ਹਨ ਉਹ ਸੁਣੇ ਭਈ ਆਤਮਾ ਕਲੀਸਿਆ ਨੂੰ। ਔਰ ਇਹਨੂੰ ਉਹ ਸੁਣ ਸਕਦਾ ਜਿਹਦੇ ਕੋਲ ਆਤਮਾ ਦੀ ਆਵਾਜ਼ ਸੁਣਨ ਦਾ ਗੁਣ ਆ। ਆਮੀਨ। ਹੁਣ ਪਹਿਲੇ ਨੰਬਰ ਤੇ ਆ ਸ਼ਾਊਟ। ਬ੍ਰਦਰ ਬ੍ਰਾਨਮ ਤੇ ਚਲਾ ਗਿਆ, ਪਰ ਸੰਦੇਸ਼ ਅੱਜ ਵੀ ਚੁਣਿਆ ਹੋਇਆਂ ਤੱਕ ਪਹੁੰਚ ਰਿਹਾ। ਸੰਦੇਸ਼ ਅੱਜ ਵੀ ਖੁਦਾ ਦੇ ਖਾਸ ਠਹਿਰਾਏ ਹੋਏ ਲੋਕਾਂ ਤੱਕ ਪਹੁੰਚ ਰਿਹਾ। ਸ਼ਾਊਟ ਚੱਲ ਰਹੀ ਹੈ। ਇਹਦਾ ਮਤਲਬ ਸ਼ਾਊਟ ਦਾ ਪ੍ਰੋਸੈਸ ਚੱਲੀ ਜਾ ਰਿਹਾ, ਚੱਲੀ ਜਾ ਰਿਹਾ। ਤੇ ਵੌਇਸ ਕਦੋਂ ਆਵੇਗੀ? ਵੌਇਸ ਵੀ ਨਾਲ ਚੱਲ ਰਹੀ ਹੈ, ਕਿਉਂਕਿ ਵੌਇਸ ਆ ਰੈਜ਼ੋਰੈਕਸ਼ਨ ਦੀ ਆਵਾਜ਼ ਜੀ, ਜਿਲਾ ਉਠਾਉਣ ਵਾਲੀ ਆਵਾਜ਼। ਕਿੰਨੇ ਲੋਕ ਸਮਝ ਪਾ ਰਹੇ ਹੋ ਭਾਈਓ? ਆਵਾਜ਼ ਕੀ ਆ? ਪੜ੍ਹਦੇ ਆ। The second is the voice of the resurrection, ਜਿਲਾ ਉਠਾਉਣ ਵਾਲੀ ਆਵਾਜ਼। ਹੁਣ ਜਿਲਾ ਉਠਾਉਣ ਵਾਲੀ ਆਵਾਜ਼ ਕਿਸੇ ਬੰਦੇ ਦੀ ਹੋਵੇਗੀ? ਅਸੀਂ ਜਿਹੜੇ ਹਾਈਬ੍ਰਿਡ ਹਾਂ, ਕੀ ਸਾਡੀ ਆਵਾਜ਼ ਦੇ ਨਾਲ ਮੁਰਦੇ ਜਿਉਂਦੇ ਹੋਣਗੇ? ਅਸੀਂ ਜਿਹੜੇ ਪਾਪ 'ਚ ਪੈਦਾ ਹੋਏ, ਸਾਡੀ ਆਵਾਜ਼ ਨਾਲ ਮੁਰਦੇ ਜਿਉਂਦੇ? ਨਹੀਂ, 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 ਨਹੀਂ। ਨਬੀ ਨੇ ਇੱਕ ਗੱਲ ਕਹੀ ਸੰਦੇਸ਼ ਦੇ ਅੰਦਰ, ਉਹ ਜੋ ਮਾਈਟੀ ਐਂਜਲ ਹੇਠਾਂ ਆਇਆ, ਉਹ ਨਹੀਂ ਗਿਆ। ਇਹ ਤਾਂ ਚਲਾ ਗਿਆ, ਪਰ ਉਹ ਅੱਜ ਵੀ।
ਇਸ ਲਈ ਜਿਲਾ ਉਠਾਉਣ ਵਾਲਾ ਕੰਮ ਇਹ ਨਹੀਂ ਕਰੇਗਾ, ਇਹ ਕਰੇਗਾ, ਕਿਉਂਕਿ ਉਸਨੇ ਇੱਕ ਪੈਰ ਸਮੁੰਦਰ ਤੇ ਰੱਖਿਆ ਤੇ ਇੱਕ ਧਰਤੀ ਤੇ ਰੱਖਿਆ। ਅੱਜ ਆਵਾਜ਼ ਸਮੁੰਦਰ ਤੇ ਗੂੰਜ ਰਹੀ ਹੈ। ਅੱਜ ਆਵਾਜ਼, ਕਿਉਂਕਿ ਉਹਨੇ ਕਿਹਾ ਸੀ, ਉਹ ਸਮਾਂ ਆਉਂਦਾ, ਸਗੋਂ ਹੁਣ ਹੈ ਕਿ ਮੁਰਦੇ ਖੁਦਾ ਦੇ ਪੁੱਤਰ ਦੀ ਆਵਾਜ਼ ਸੁਣਨਗੇ। ਮੁਰਦੇ ਇਕੱਲੇ ਉਹ ਹੀ ਨਹੀਂ ਹੈ ਜਿਹੜੇ ਕਬਰ ਵਿੱਚ ਪਏ ਆ, ਨਿਕੋਦੇਮਸ ਵੀ ਮਰਿਆ ਹੋਇਆ ਸੀ। ਨਿਕੋਦੇਮਸ ਵੀ, ਭਾਈ ਰੋਬਿਨ ਵੀ ਮਰਿਆ ਹੋਇਆ ਸੀ। ਆਪਣੀ ਗੱਲ ਕਰ ਲਓ ਤੁਸੀਂ ਵੀ ਸੱਬੇ। ਤੇ ਇਹਦਾ ਮਤਲਬ ਜਿਹੜਾ ਪਹਿਲਾ ਕਦਮ ਉਹਨੇ ਰੱਖਿਆ ਪਾਣੀ ਉੱਤੇ, ਇਹ ਤੁਹਾਡੇ ਲਈ ਆਵਾਜ਼ ਸੀ ਤਾਂ ਕਿ ਤੁਸੀਂ ਮੁਰਦਿਆਂ ਵਿੱਚੋਂ ਜੀ ਉਠੋ। ਜਦ ਤੁਹਾਡਾ ਜੀ ਉੱਠਣਾ ਹੁੰਦਾ ਆ ਤੇ ਤੁਸੀਂ ਸਿੱਧਾ ਰੈਪਚਰ ਚ ਨਹੀਂ ਚਲੇ ਜਾਂਦੇ। ਉਸ ਤੋਂ ਬਾਅਦ ਅਗਲਾ ਪੈਰ ਹੈ ਧਰਤੀ ਉੱਤੇ। ਪਹਿਲਾ ਉਹਨੇ ਸਮੁੰਦਰ ਤੇ ਰੱਖਿਆ, ਦੂਸਰਾ ਉਹਨੇ ਤੁਹਾਡੇ ਜੀ ਉਠਾਉਣ ਤੋਂ ਬਾਅਦ ਉਹ ਉਠਾਉਂਦਾ ਆ ਮਰੇ ਹੋਏ ਸੰਤਾਂ ਨੂੰ। ਅਤੇ ਅਗਲੀ ਚੀਜ਼ ਹੈ ਤੀਸਰੀ। ਤੀਸਰੀ ਕੀ ਹੈ? ਤੁਰ੍ਹੀ। The second is the voice of resurrection, the same voice that a loud voice in Saint John 11:38 that called Lazarus from the grave. ਕਰ ਦੋ ਭਾਈ ਜੀ ਟਰਾਂਸਲੇਟ।
ਅਤੇ ਦੂਸਰਾ ਹੈ ਉਹ ਆਵਾਜ਼, ਇਹ ਉਹੀ ਆਵਾਜ਼ ਹੈ ਜੋ ਸੰਤ ਯੂਹੰਨਾ 11:38 ਤੋਂ 44 ਵਿੱਚ, ਜਿਸ ਨੇ ਲਾਜ਼ਰ ਨੂੰ ਕਬਰ ਵਿੱਚੋਂ ਬਾਹਰ ਬੁਲਾਇਆ ਸੀ।
Getting the bride together.
ਜੋ ਦੁਲਹਨ ਨੂੰ ਇਕੱਠਾ ਕਰਦੀ ਹੈ।
ਪਹਿਲੇ ਨੰਬਰ ਤੇ ਸ਼ਾਊਟ ਹੈ ਜੋ ਦੁਲਹਨ ਨੂੰ, and then the resurrection of the dead.
ਫਿਰ ਮਰਿਆਂ ਹੋਇਆਂ ਨੂੰ ਜਿਲਾ ਉਠਾਉਂਦੀ ਹੈ।
To be caught up with it.
ਤਾਂ ਜੋ ਉਹਨਾਂ ਨਾਲ ਇਕੱਠੇ ਉਠਾ ਲਏ ਜਾਣ।
Next. Now watch the three things
ਹੁਣ ਇਹਨਾਂ ਤਿੰਨ ਚੀਜ਼ਾਂ ਨੂੰ ਵੇਖੋ
take place.
ਜੋ ਘਟਿਤ ਹੋ ਰਹੀਆਂ ਹਨ।
The next is what?
ਅਗਲਾ ਕੀ ਹੈ?
Was the trumpet.
ਇੱਕ ਤੁਰ੍ਹੀ।
Voice, shout, and trumpet.
ਆਵਾਜ਼, ਲਲਕਾਰ ਅਤੇ ਇੱਕ ਤੁਰ੍ਹੀ।
Understand? Yes. Now, the third thing is trumpet,
ਹੁਣ ਉਹ ਤੀਸਰੀ ਚੀਜ਼ ਇੱਕ ਤੁਰ੍ਹੀ ਹੈ,
which always at the feast of the trumpet
ਜੋ ਹਮੇਸ਼ਾ ਤੁਰ੍ਹੀਆਂ ਦੇ ਪਰਬ ਉੱਤੇ ਹੁੰਦੀ ਹੈ,
is calling the people to the feast.
ਅਤੇ ਲੋਕਾਂ ਨੂੰ ਭੋਜ ਲਈ ਇਕੱਠਾ ਕਰਦੀ ਹੈ।
Understand? And that will be the bride's supper.
ਅਤੇ ਇਹ ਦੁਲਹਨ ਦਾ ਭੋਜ ਹੋਵੇਗਾ।
Trumpet is what?
ਟਰੰਪਟ ਕੀ ਹੈ?
ਦੁਲਹਨ ਦਾ ਭੋਜ।
ਪਹਿਲੇ ਨੰਬਰ ਤੇ ਸ਼ਾਊਟ ਹੈ, ਜੋ ਲਲਕਾਰ ਹੈ, ਲੋਕਾਂ ਨੂੰ ਇਕੱਠਾ ਕਰਦੀ ਹੈ। ਦੂਸਰੇ ਨੰਬਰ ਤੇ ਆਵਾਜ਼ ਹੈ ਬਲੀ ਦੂਤ ਦੀ, ਜੋ ਖੁੱਲ੍ਹੀ ਹੋਈ ਕਿਤਾਬ ਦੇ ਨਾਲ ਆਇਆ। ਉਹਨੇ ਪਹਿਲਾ ਪੈਰ ਕਿੱਥੇ ਰੱਖਿਆ? ਸਮੁੰਦਰ ਤੇ। ਸਮੁੰਦਰ ਕਿਹਨੂੰ ਦਰਸਾਉਂਦਾ ਹੈ? ਕੌਮਾਂ ਨੂੰ, ਲੋਕਾਂ ਨੂੰ, ਭਾਖਿਆਵਾਂ ਨੂੰ। ਆਮੀਨ। ਕਿਉਂਕਿ ਤੁਸੀਂ ਸਾਰੇ ਕੌਮਾਂ ਭਾਖਿਆਵਾਂ ਵਿੱਚੋਂ ਹੀ ਲਏ ਗਏ ਹੋ। ਪਹਿਲਾਂ ਉਹ ਤੁਹਾਨੂੰ ਬੁਲਾਉਂਦਾ ਹੈ ਤੇ ਉਸ ਤੋਂ ਬਾਅਦ ਅਗਲਾ ਪੈਰ ਉਹ ਕਿੱਥੇ ਰੱਖਦਾ ਹੈ? ਧਰਤੀ ਤੇ। ਧਰਤੀ ਤੇ ਕਿਉਂ? ਜਿਹੜੇ ਮਰੇ ਹੋਏ ਸੰਤ ਆ ਪੁਰਾਣੇ ਸਮਿਆਂ ਤੋਂ, ਉਹ ਮੁਰਦਿਆਂ ਵਿੱਚੋਂ ਜੀ ਉੱਠਣਗੇ। ਕਿੰਨੇ ਲੋਕ ਸਮਝ ਪਾਏ ਹੋ? ਔਰ ਜਦ ਉਹ ਮੁਰਦਿਆਂ ਵਿੱਚੋਂ ਤੁਹਾਨੂੰ ਤੇ ਮੈਨੂੰ ਉਠਾਉਂਦਾ ਆ, ਇਹ ਆ ਖੁਦਾ ਦਾ ਓਰੀਜਨਲ ਪਲਾਨ, ਜਿਸ ਨੂੰ ਆਦਮ ਨੇ ਗਵਾ ਲਿਆ ਸੀ, ਪਰ ਮਸੀਹ ਵਿੱਚ ਇਹ ਪਲਾਨ ਪੂਰਾ ਹੁੰਦਾ ਹੈ। ਔਰ ਜਦ ਉਹ ਪਲਾਨ ਦੇ ਅਧੀਨ ਅਸੀਂ ਮੁਰਦਿਆਂ ਚੋਂ ਜੀ ਉੱਠਦੇ ਹਾਂ, ਤਾਂ ਭਾਈ ਉਹ ਹੁੰਦਾ ਕੀ ਆ? ਫਿਰ ਅਸੀਂ ਦੁਬਾਰਾ ਮਰਨ ਵਾਲੇ ਜਿਸਮ 'ਚ ਨਹੀਂ ਹੁੰਦੇ। ਅਸੀਂ ਦੁਬਾਰਾ ਮਰਨ ਵਾਲੇ ਜਿਸਮ 'ਚ ਨਹੀਂ ਹੁੰਦੇ। ਜਿਸਮ ਸਾਡੇ ਕੋਲ ਚਾਰ ਪ੍ਰਕਾਰ ਦਾ ਹੈ। ਸਾਡਾ ਜਿਸਮ ਚਾਰ ਪ੍ਰਕਾਰ ਦਾ ਹੈ। ਪਹਿਲੇ ਨੰਬਰ ਤੇ ਪਾਪਮਈ ਸਰੀਰ। ਦਾਊਦ ਕਹਿੰਦਾ, "ਮੈਂ ਪਾਪ ਵਿੱਚ ਪੈਦਾ ਹੋਇਆ।" ਪਹਿਲੇ ਨੰਬਰ ਤੇ ਆਏ। ਔਰ ਇਹੀ ਸਰੀਰ ਜਦੋਂ ਤੌਬਾ ਕਰਦਾ, ਬਪਤਿਸਮਾ ਲੈਂਦਾ, ਤਾਂ ਇਹ ਬਣ ਜਾਂਦਾ ਛੁਟਕਾਰਾ ਪਾਈ ਹੋਈ ਦੇਹ। ਪਹਿਲੇ ਨੰਬਰ ਤੇ ਪਾਪਮਈ ਦੇਹ, ਦੂਸਰੇ ਨੰਬਰ ਤੇ ਛੁਟਕਾਰਾ ਪਾਈ ਹੋਈ ਦੇਹ। ਹੁਣ ਛੁਟਕਾਰਾ ਪਾਈ ਹੋਈ ਦੇਹ ਵੀ ਜੇਕਰ ਰੈਪਚਰ ਦੇ ਲਈ ਨਹੀਂ ਠਹਿਰਾਈ ਹੋਈ, ਤਾਂ ਇਹਨੂੰ ਵੀ ਧਰਤੀ ਦੀ ਧੂੜ ਵਿੱਚ ਸੌਣਾ ਪੈ ਸਕਦਾ ਆ। ਪਰ ਜਦੋਂ ਅਸੀਂ ਧਰਤੀ ਦੀ ਧੂੜ ਵਿੱਚੋਂ ਜੀ ਉੱਠਦੇ ਹਾਂ, ਤਾਂ ਉਦੋਂ ਅਸੀਂ ਇਸ ਤਰ੍ਹਾਂ ਦੇ ਜਿਸਮ 'ਚ ਨਹੀਂ ਹੁੰਦੇ, ਉਦੋਂ ਅਸੀਂ ਮਹਿਮਾਮਈ ਬਦਨ 'ਚ ਹੁੰਦੇ ਹਾਂ। ਉਸ ਸਮੇਂ ਅਸੀਂ ਕਾਹਦੇ 'ਚ ਹੁੰਦੇ ਹਾਂ? ਪਹਿਲੇ ਨੰਬਰ ਤੇ ਪਾਪਮਈ ਸਰੀਰ, ਦੂਸਰੇ ਨੰਬਰ ਤੇ ਛੁਟਕਾਰਾ ਪਾਇਆ ਹੋਇਆ ਸਰੀਰ, ਤੀਸਰੇ ਨੰਬਰ ਤੇ ਮਹਿਮਾਮਈ ਸਰੀਰ। ਪਰ ਜਦ ਅਸੀਂ ਅਨੰਤਤਾ ਵਿੱਚ ਚਲੇ ਜਾਂਦੇ ਹਾਂ, ਉਦੋਂ ਅਸੀਂ ਮਹਿਮਾਮਈ ਬਦਨ 'ਚ ਵੀ ਨਹੀਂ ਹੁੰਦੇ, ਉਦੋਂ ਅਸੀਂ ਥਿਊਫੈਨੀ ਬਾਡੀ 'ਚ ਹੁੰਦੇ ਹਾਂ। ਉਦੋਂ ਅਸੀਂ ਕਾਹਦੇ 'ਚ ਹੁੰਦੇ ਹਾਂ? ਥਿਊਫੈਨੀ ਬਾਡੀ 'ਚ, ਜੋ ਕਿ ਵਰਡ ਬਾਡੀ ਹੈ, ਵਚਨ ਰੂਪੀ ਦੇਹ, ਜੋ ਅਸਲ ਖੁਦਾ ਦੀ ਮੂਲ ਯੋਜਨਾ ਆ। ਕਿੰਨੇ ਲੋਕ ਸਮਝ ਪਾਏ ਹੋ? ਅਸੀਂ ਸਭੇ ਕਾਹਦੇ 'ਚ ਪਾ ਦਿੱਤੇ ਜਾਵਾਂਗੇ? ਥਿਊਫੈਨੀ ਬਾਡੀ ਦੇ ਵਿੱਚ। ਜਦ ਅਸੀਂ ਅਨੰਤਤਾ ਵਿੱਚ ਚਲੇ ਜਾਵਾਂਗੇ, 1000 ਸਾਲੇ ਰਾਜ ਵਿੱਚ ਅਸੀਂ ਮਹਿਮਾਮਈ ਬਦਨ 'ਚ ਹੋਵਾਂਗੇ। ਕਿੰਨੇ ਲੋਕ ਸਮਝ ਪਾਏ ਹੋ? ਖੁਦਾਵੰਦ ਤੁਹਾਨੂੰ ਬਹੁਤ ਬਰਕਤ ਦੇ।